ਇੱਕ ਆਰਟੀਕਲ ਲੈ ਕੇ ਆਏ ਤੁਹਾਡੇ ਲਈ ਅੱਜ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ। ਇਹ ਸਾਰਾ ਬਲੌਕ ਕੀਤਾ ਹੋਇਆ ਜੀ, ਉੱਪਰ ਐਮਬ੍ਰੋਇਡਰੀ ਕੀਤੀ ਹੋਈ। ਦੇਖੋ, ਇਹਦੇ ਵਿੱਚ ਕਲਰ ਮਾਊਸ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ। ਜਿਵੇਂ ਨਾ ਆਪਣੇ ਕੋਲ ਸਮਰਸ ਦੇ ਵਿੱਚ ਕਲਰ ਇਸ ਤਰ੍ਹਾਂ ਦੇ ਨਹੀਂ ਮਿਲਦੇ, ਜਿਵੇਂ ਕਿ ਠੰਡੇ ਜਿਹੇ ਕਲਰ ਹੋਣ, ਸੂਟ ਸੋਹਣੇ ਲੱਗਣ। ਇਹ ਬਹੁਤ ਹੀ ਸੋਹਣੇ ਸੋਬਰ ਕਲਰਾਂ ਦੇ ਵਿੱਚ ਰੈਡੀ ਕਰਵਾਇਆ ਜੀ ਆਪਾਂ ਨੇ ਆਰਟੀਕਲ। ਚਾਰ ਸ਼ੇਡ ਨੇ ਇਹਦੇ ਵਿੱਚ, ਸ਼ੇਡ ਤੁਸੀਂ ਚੈੱਕ ਕਰ ਲਿਓ। ਦੇਖੋ, ਚਾਰੇ ਕਲਰ ਹੀ ਬਹੁਤ ਸੋਹਣੇ ਨੇ। ਤੁਹਾਨੂੰ ਮੈਂ ਪੀਸ ਦੀ ਲੁੱਕ ਚੈੱਕ ਕਰਾਉਣਾ ਜੀ, ਬਹੁਤ ਹੀ ਪਿਆਰਾ ਪੀਸ ਹੈ। ਸਾਰਾ ਬਲੌਕ ਦੇ ਵਿੱਚ ਆਪਾਂ ਰੈਡੀ ਕਰਵਾਇਆ ਪੀਸ ਇਹ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ। ਪੀਸ ਦੀ ਲੁੱਕ ਚੈੱਕ ਕਰ ਲਓ, ਕਿੰਨਾ ਲਾਜਵਾਬ ਆਰਟੀਕਲ ਦੇਖੋ, ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੈ। ਐਮਬ੍ਰੋਇਡਰੀ ਕੀਤੀ ਹੋਈ ਹੈ ਸਾਰੇ ਦੇ ਵਿੱਚ, ਹਾਈਲਾਈਟ ਐਮਬ੍ਰੋਇਡਰੀ ਰਹਿਣ ਵਾਲੀ ਹੈ। ਦੇਖੋ ਜੀ, ਐਮਬ੍ਰੋਇਡਰੀ ਦਾ ਜਿਹੜਾ ਇਹਦੇ ਨਾਲ ਕਲੈਕਸ਼ਨ ਹੈ ਜਿਹੜੀ ਇਹ ਬਹੁਤ ਹੀ ਅਮੇਜ਼ਿੰਗ ਹੈ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹਦੀ ਜਿਹੜੀ ਸਲੀਵਸ ਹੈ, ਉਹਦੇ ਉੱਪਰ ਵੀ ਆਪਾਂ ਡਿਜ਼ਾਈਨ ਦੇ ਉੱਪਰ ਕਸਟਮਾਈਜ਼ ਕਰਵਾਈ ਹੋਈ ਐਮਬ੍ਰੋਇਡਰੀ ਆ ਜੀ। ਦੇਖੋ, ਬਹੁਤ ਹੀ ਸੋਹਣਾ ਪੀਸ ਹੈ। ਜਿਵੇਂ ਡਿਜ਼ਾਈਨਰ ਸੂਟ ਚਾਹੀਦਾ ਨਾ, ਬੈਸਟ ਫੋਰ ਸਮਰਸ, ਗਰਮੀਆਂ ਦੇ ਵਿੱਚ ਪਹਿਨਣ ਲਈ ਆਪਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਨੇ ਜੇ, ਤਾਂ ਬਹੁਤ ਹੀ ਸੋਹਣੀ ਆਈਟਮਾਂ ਨੇ। ਤੁਸੀਂ ਇਹਨੂੰ ਰੈਗੂਲਰ ਵੀਅਰ ਵੀ ਕਰ ਸਕਦੇ ਹੋ, ਕੋਈ ਜੌਬ ਵਗੈਰਾ, ਜਾਂ ਅਗਰ ਜੇ ਤੁਸੀਂ ਕੋਈ ਕਰਦੇ ਹੋ ਜੌਬ ਵਗੈਰਾ, ਤਾਂ ਉਹਨਾਂ ਲਈ ਵੀ ਬਹੁਤ ਬੈਸਟ ਆਈਟਮ ਹੈ। ਜਿਹੜਾ ਦੁਪੱਟਾ ਹੈ, ਉਹ ਵੀ ਫੁੱਲ ਲੈਂਥ 2.5 ਮੀਟਰ ਦਾ ਦੁਪੱਟਾ ਰਹੇਗਾ ਜੀ। ਦੁਪੱਟੇ ਦੇ ਉੱਪਰ ਵੀ ਦੇਖੋ ਐਮਬ੍ਰੋਇਡਰੀ ਕੀਤੀ ਹੈਗੀ। ਦੇਖੋ, ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਕਲਰ ਚਾਰਟ ਹੈ। ਆ ਦੇਖੋ, ਕਲਰ ਚਾਰਟ ਇੱਕ ਵਾਰ ਤੁਸੀਂ ਚੈੱਕ ਕਰ ਲਓ। ਫਰਸਟ ਓਪਨ ਕੀਤਾ ਹੋਇਆ ਹੈ, ਸੈਕੰਡ, ਇਸ ਤੋਂ ਬਾਅਦ ਥਰਡ। ਚਾਰ ਕਲਰ ਨੇ, ਚਾਰ ਹੀ ਲਾਜਵਾਬ ਨੇ, ਓਨਲੀ ਔਨ 3000 ਪ੍ਰਾਈਸ ਦੇ ਵਿੱਚ।